ਜੀ ਪ੍ਰਧਾਨ ਜੀ, ਇਹ ਕਿਹੜੇ ਸਬੰਧ ਮੀਟਿੰਗ ਹੋਈ ਹੈ?
ਇਹ ਜਿਹੜਾ ਸਾਡਾ ਸ਼ਹੀਦ ਅੰਗਰੇਜ਼ ਸਿੰਘ ਬਾਕੀਪੁਰ ਸ਼ਹੀਦ ਹੋਇਆ 2004 ਦੇ ਵਿੱਚ, ਉਹਦੀ ਬਰਸੀ ਮਨਾ ਰਹੇ ਹਾਂ।
ਕਿੰਨੀ ਕਿੰਨੀ ਤਰੀਕ ਨੂੰ ਹੈ ਜਿਹੜੀ ਬਰਸੀ?
ਜੀ? ਇਹ ਬਰਸੀ ਹੈ 29 ਮਾਰਚ ਨੂੰ, ਇਲਾਕਾ ਹੈਗਾ ਜੇ ਹਰੀਕੇ ਦਾਣਾ ਮੰਡੀ, ਇੱਥੇ ਮਨਾ ਰਹੇ ਹਾਂ। ਅਸੀਂ ਸਾਰੇ ਮਤਲਬ ਜਿੰਨਾ ਵੀ ਪੰਜਾਬ ਦੇ ਲੋਕ ਨੇ, ਉਹਨਾਂ ਅੱਗੇ ਅਪੀਲ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਸਾਡਾ ਸ਼ਹੀਦ ਆ, ਜਿਹਨੇ ਲੜਾਈ ਜਿਹੜੇ ਆ ਬਿੱਲਾਂ ਦੀ ਲੜਾਈ ਲੜਦਿਆਂ ਆਪਣੀ ਸ਼ਹਾਦਤ ਦਿੱਤੀ ਆ। ਜਿੱਦਣ ਉਹਨਾਂ ਸ਼ਹਾਦਤ ਦਿੱਤੀ ਆ, ਉਦਣ ਹੀ 29 ਮਾਰਚ ਨੂੰ ਸਾਡਾ ਕੈਪਟਨ ਸਾਹਿਬ ਅੰਮ੍ਰਿਤਸਰ ਵਿੱਚ ਕਾਰ ਸੇਵਾ ਕਰ ਰਿਹਾ ਸੀ। ਇੱਕ ਪਾਸੇ ਕਾਰ ਸੇਵਾ ਕਰ ਰਿਹਾ ਸੀ ਔਰ ਦੂਜੇ ਪਾਸੇ ਜਿਹੜਾ ਪ੍ਰਸ਼ਾਸਨ ਹੈ ਉਹ ਗੋਲੀ ਚਲਾ ਰਿਹਾ ਹੈ। ਜਿਸ ਕਰਕੇ ਇਹ ਰੋਸ ਵਿੱਚ ਸਾਡਾ ਕਹਿਣਾ ਮਤਲਬ ਇਹ ਆ ਵੀ ਸਾਡੇ ਇਲਾਕੇ ਨੂੰ ਜਿਹੜਾ ਇਹ ਸ਼ਹੀਦ ਆ, ਇਹਦੀ ਅਸੀਂ ਖੁੱਲ੍ਹ ਕੇ ਬਰਸੀ ਮਨਾਈਏ, ਵੱਧ ਤੋਂ ਵੱਧ ਲੋਕ ਇਕੱਠੇ ਹੋਈਏ ਤੇ ਵੱਧ ਤੋਂ ਵੱਧ ਅਸੀਂ ਇਹਦਾ ਸਮਾਗਮ ਕਰਾਈਏ। ਬਾਕੀ ਇਹ ਆ ਵੀ ਅਸੀਂ 11 ਤਰੀਕ 11 ਵਜੇ ਤੋਂ ਲੈ ਕੇ 4 ਵਜੇ ਤੱਕ ਸਾਡਾ ਪ੍ਰੋਗਰਾਮ ਆ। ਅਸੀਂ ਸਾਰਿਆਂ ਅੱਗੇ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਆਓ ਔਰ ਇਹ ਮਤਲਬ ਜਿਹੜਾ ਹੈ ਇਹਦੇ ਵਿੱਚ ਆਪਣੀ ਸਹੂਲਤ ਕਰੋ, ਸ਼ਮੂਲੀਅਤ ਕਰੋ।
ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਦਵਿੰਦਰ ਸਿੰਘ ਜੀ, ਮੈਂ ਜ਼ਿਲ੍ਹਾ ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ ਅੰਮ੍ਰਿਤਸਰ।
ਕਿਸ ਮਸਲੇ ਨੂੰ ਲੈ ਕੇ ਅੱਜ ਜਿਹੜੀ ਹਰੀਕੇ ਜਿਹੜੀ ਮੀਟਿੰਗ ਹੋਈ ਹੈ ਜੀ?
ਅੱਜ ਜਿਹੜੀ ਹਰੀਕੇ ਪੂਰੇ ਸੂਬਾ ਕਮੇਟੀ ਦੀ ਜ਼ੋਨ ਪ੍ਰਧਾਨਾਂ ਦੀ ਜਿਹੜੀ ਮੀਟਿੰਗ ਆ, ਉਹ ਸੱਦੀ ਗਈ ਸੀਗੀ, ਕਿਉਂਕਿ ਸਾਡੇ ਮੁੱਖ ਜਿਹੜੇ ਆ ਉਹ ਦੋ ਤਿੰਨ ਏਜੰਡੇ, ਜਿਨ੍ਹਾਂ ਤੇ ਅੱਜ ਬਹੁਤ ਲੰਮੀ ਜਿਹੜੀ ਆ ਉਹ ਚਰਚਾ ਹੋਈ ਆ। 10 ਵਜੇ ਤੋਂ ਲੈ ਕੇ ਤਕਰੀਬਨ ਹੁਣ 2:30 ਵਜੇ ਤਾਈਂ ਜਿਹੜੀ ਆ ਉਹ ਜਥੇਬੰਦੀ ਦੀ ਪੂਰੀ ਜਿਹੜੀ ਆ ਮੀਟਿੰਗ ਦੇ ਵਿੱਚ ਵਿਚਾਰ ਚਰਚਾ ਹੋਈ। ਉਹਦੇ ਵਿੱਚ ਮੇਨ 23 ਮਾਰਚ ਨੂੰ ਸ਼ਹੀਦੇ ਆਜ਼ਮ ਸ਼ਹੀਦ ਭਗਤ ਸਿੰਘ ਜੀ ਦਾ ਜਿਹੜਾ ਦਿਹਾੜਾ ਆ ਰਿਹਾ ਵਾ, ਉਹ ਅਸੀਂ ਜਿਹੜਾ ਵਾ ਜਲੰਧਰ ਜ਼ਿਲ੍ਹੇ ਦੇ ਵਿੱਚ ਮਨਾਵਾਂਗੇ। ਬੜੀ ਵੱਡੀ ਪੱਧਰ ਤੇ ਜਥੇਬੰਦੀ, ਸਾਰੀ ਜਥੇਬੰਦੀ ਜਿਹੜੀ ਆ ਉੱਥੇ ਉਹਨੂੰ ਸ਼ਹੀਦ ਆਜ਼ਮ ਨੂੰ ਯਾਦ ਕਰਦਿਆਂ ਉਹਦਾ ਸ਼ਹੀਦੀ ਦਿਹਾੜਾ ਮਨਾਇਆ ਜਾਵੇਗਾ। ਦੂਸਰਾ, ਸਾਡੇ ਅੰਗਰੇਜ਼ ਸਿੰਘ ਬਾਕੀਪੁਰ ਜਿਹੜਾ 2004 ਦੇ ਵਿੱਚ ਮਾਨਾਂ ਵਾਲਾ ਰੇਲਵੇ ਸਟੇਸ਼ਨ ਅੰਮ੍ਰਿਤਸਰ, ਜਿੱਥੇ ਬਿਜਲੀ ਬਿੱਲਾਂ ਦੀ ਲੜਾਈ ਲੜਦਿਆਂ ਉਸ ਜਿਹੜਾ ਵਾ ਉੱਥੇ ਸ਼ਹੀਦੀ ਜਿਹੜੀ ਆ ਮਾਨਾਂ ਵਾਲੇ ਰੇਲਵੇ ਸਟੇਸ਼ਨ ਤੇ ਹੋਈ, ਉਹਨਾਂ ਦਾ ਵੀ ਜਿਹੜਾ ਵਾ 29 ਮਾਰਚ ਨੂੰ ਸ਼ਹੀਦੀ ਦਿਹਾੜਾ ਉਹ ਦਾਣਾ ਮੰਡੀ ਹਰੀਕੇ 11 ਵਜੇ ਤੋਂ ਆਰੰਭ ਕਰਕੇ ਤੇ 4 ਵਜੇ ਤਾਈਂ ਜਿਹੜਾ ਵਾ ਵੱਡੀ ਪੱਧਰ ਤੇ ਮਨਾਵਾਂਗੇ। ਸਾਰਿਆਂ ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਜ਼ਰੂਰ ਪਹੁੰਚਣ ਜੀ, ਜ਼ਰੂਰ ਪਹੁੰਚਣ। ਧੰਨਵਾਦ ਜੀ।
ਪ੍ਰਧਾਨ ਜੀ, ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ, ਕਿਹੜੇ ਮੁੱਦੇ ਤੇ ਲੈ ਕੇ ਮੀਟਿੰਗ ਕੀਤੀ ਗਈ ਹੈ?
ਅੱਜ ਹਰੀਕੇ ਮਾਰਕੀਟ ਦਫ਼ਤਰ ਦਾਣਾ ਮੰਡੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਮੀਟਿੰਗ ਰੱਖੀ ਗਈ ਹੈ, ਜਿਹਦੇ ਵਿੱਚ ਅੱਜ ਦੇ ਪ੍ਰਧਾਨਗੀ ਮੰਡਲ ਦੇ ਵਿੱਚ ਕਾਰ ਸਿੰਘ ਘਰਿਆਲਾ, ਔਰ 2004 ਦੇ ਵਿੱਚ 29 ਮਾਰਚ ਨੂੰ ਬਿਜਲੀ ਬਿੱਲਾਂ ਦੀ ਲੜਾਈ ਲੜਦਿਆਂ ਅੰਮ੍ਰਿਤਸਰ ਮਾਨਾਂ ਵਾਲੇ ਸਟੇਸ਼ਨ ਤੇ ਭਾਈ ਅੰਗਰੇਜ਼ ਸਿੰਘ ਜੀ ਕੈਪਟਨ ਸਰਕਾਰ ਸਮੇਂ ਗੋਲੀ ਦੇ ਨਾਲ ਸ਼ਹੀਦ ਹੋਏ ਸਨ ਔਰ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਹਰਿਕੇ ਦਾਣਾ ਮੰਡੀ ਨਿਯੁਕਤ ਕੀਤੀ ਗਈ ਆ। ਵੱਡੇ ਪੱਧਰ ਤੇ ਉਸ ਪਰਿਵਾਰ ਦੇ ਵਿੱਚੋਂ ਉਸ ਸ਼ਹੀਦ ਨੇ ਆਪਦਾ ਬਲੀਦਾਨ ਦੇ ਕੇ ਹਿੱਸਾ ਪਾਇਆ ਔਰ ਪੂਰੇ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਲੜਾਈ ਆ ਟਿਊਬਵੈੱਲਾਂ ਦੀ, ਉਹਨਾਂ ਨੇ ਲੜੀ ਔਰ ਪੂਰੇ ਪੰਜਾਬ ਦੇ ਉਹ ਸ਼ਹੀਦ ਹੋਏ ਔਰ ਉਹ ਆਪਣੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਆਗੂ ਸਨ ਔਰ ਉਹਨਾਂ ਦਾ ਸ਼ਹੀਦੀ ਦਿਹਾੜਾ ਜਿਹੜਾ ਵਾ ਅੱਜ ਸਾਰੇ ਹੀ ਸੂਬਾ ਸਕੱਤਰ, ਸੂਬੇ ਦੀ ਜਥੇਬੰਦੀ ਪੰਜਾਬ ਲੈਵਲ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਆਗੂ ਪਹੁੰਚੇ ਨੇ। ਔਰ ਇਹ ਹਰੀਕੇ ਜਿਹੜੀ ਜਗ੍ਹਾ ਨਿਯੁਕਤ ਕੀਤੀ ਗਈ ਹੈ ਅਤੇ 23 ਮਾਰਚ ਨੂੰ ਜਲੰਧਰ ਲੋਹੀਆਂ ਮੰਡੀ ਦੇ ਵਿੱਚ ਸ਼ਹੀਦੀ ਦਿਹਾੜਾ ਸਰਦਾਰ ਭਗਤ ਸਿੰਘ ਦਾ ਵੀ ਮਨਾਇਆ ਜਾਵੇਗਾ। ਉੱਥੇ ਵੀ ਟੀਮ ਪਹੁੰਚੇਗੀ। ਉੱਥੇ ਜਿਹੜੀ ਅਗਵਾਈ ਆ ਰਣਜੀਤ ਸਿੰਘ ਜ਼ਿਲ੍ਹਾ ਜਲੰਧਰ ਤੋਂ, ਅਲੀਵਾਲ ਤੋਂ ਆਪਣੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਉੱਥੇ ਅਗਵਾਈ ਕਰਨਗੇ ਔਰ ਉੱਥੇ ਸਰਦਾਰ ਭਗਤ ਸਿੰਘ ਦਾ 23 ਮਾਰਚ ਨੂੰ ਦਿਨ ਮਨਾਇਆ ਜਾਏਗਾ। ਔਰ ਉਹਦੇ ਨਾਲ ਜਿਹੜਾ ਪ੍ਰੀਪੇਡ ਮੀਟਰ ਜਿਹੜੇ ਲਿਆਂਦੇ ਸਰਕਾਰ ਨੇ, ਉਹਦਾ ਜਥੇਬੰਦੀ ਸਖਤ ਵਿਰੋਧ ਕਰੇਗੀ। ਅਗਰ ਜੇ ਕਿਸੇ ਕਿਸਾਨ ਨੂੰ ਜਾਂ ਜਨਤਕ ਲੋਕਾਂ ਨੂੰ ਤੰਗ ਪਰੇਸ਼ਾਨ ਪ੍ਰਸ਼ਾਸਨ ਕਰਦਾ, ਉਹਦਾ ਡਟ ਕੇ ਵਿਰੋਧ ਕੀਤਾ ਜਾਵੇਗਾ। ਔਰ ਗੈਰ ਰਾਜਨੀਤਿਕ ਮੋਰਚੇ ਵੱਲੋਂ ਵੀ ਇਹ ਏਜੰਡਾ ਰੱਖਿਆ ਗਿਆ।
ਇੱਕ ਪ੍ਰਧਾਨ ਜੀ, ਜਿਹੜਾ ਇੱਥੇ ਪ੍ਰੋਗਰਾਮ ਹੋਣ ਜਾ ਰਿਹਾ ਹੈ, ਇੱਕ ਦਾ ਥਾਂ ਦਾ ਕਲੀਅਰ ਕੀਤਾ ਜਾਵੇ ਕਿ ਕਿੱਥੇ ਇਹਦਾ ਜਿਹੜੇ ਆਉਣਗੇ ਲੋਕ ਤੇ ਕਿੰਨੀ ਤਰੀਕ ਨੂੰ ਹੈ ਜੀ ਇਹ?
ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ, ਪੂਰੇ ਪੰਜਾਬ ਦੇ ਵਿੱਚੋਂ, ਮੈਂ ਪਹਿਲਾਂ ਵੀ ਬੋਲ ਕੇ ਗਿਆ ਕਿ ਹਰੀਕੇ ਕਸਬਾ ਪੈਂਦਾ ਵਾ ਨਜ਼ਦੀਕ ਦਾਣਾ ਮੰਡੀ, ਜਿਹੜੀ ਹਰੀਕੇ ਦਾਣਾ ਮੰਡੀ ਆ, ਉੱਥੇ ਭਾਈ ਅੰਗਰੇਜ਼ ਸਿੰਘ ਦਾ ਦਿਨ ਮਨਾਇਆ ਜਾਵੇਗਾ।
ਕਿੰਨੀ ਤਰੀਕ?
29 ਮਾਰਚ ਨੂੰ। ਔਰ ਸਾਰਿਆਂ ਨੂੰ ਅਪੀਲ ਕੀਤੀ ਜਾਂਦੀ, ਪੰਜਾਬ ਵਾਸੀਆਂ ਨੂੰ, ਹੋਰ ਵੀ ਦੇਸ਼ ਵਾਸੀਆਂ ਨੂੰ, ਜਿਹੜੇ ਜਿਹੜੇ ਵੀ ਸਾਥੀ ਜੁੜੇ ਆ, ਔਰ ਹੁੰਮ ਹੁਮਾ ਕੇ ਜਿਹੜਾ ਵਾ ਹਰੀਕੇ ਦਾਣਾ ਮੰਡੀ ਸਮੇਤ ਪਰਿਵਾਰ ਇੱਥੇ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।